ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ channel Punjabi, ਮੈਂ ਹਾਂ ਕੋਮਲ ਕਪੂਰ। ਰਾਸ਼ਟਰਪਤੀ ਡੋਨਲਡ ਟਰੰਪ ਦੇ ਵੱਲੋਂ ਜਦੋਂ ਤੋਂ ਟੈਰਿਫ ਵਾਰ ਸ਼ੁਰੂ ਕੀਤੀ ਗਈ ਹੈ, ਉਦੋਂ ਤੋਂ ਹੀ ਵਪਾਰ ਉੱਤੇ ਬੁਰਾ ਪ੍ਰਭਾਵ ਪੈਣਾ ਵੀ ਸ਼ੁਰੂ ਹੋ ਚੁੱਕਿਆ ਹੈ। ਜੀ ਹਾਂ, ਇਸ ਵਿਚਾਲੇ ਅਲਾਸਕਾ ਦੇ ਵੱਲੋਂ BC ਦੇ ਸਮੁੰਦਰੀ ਜਹਾਜ਼ਾਂ ਉੱਤੇ ਪਾਬੰਦੀ ਲਗਾ ਦਿੱਤੀ ਗਈ ਹੈ, ਜਿਸ ਨੂੰ ਵੇਖ BC ਦੇ ਪ੍ਰੀਮੀਅਰ David Eby ਦਾ ਵੱਡਾ ਬਿਆਨ ਸਾਹਮਣੇ ਆਇਆ ਹੈ। David Eby ਨੇ ਅਲਾਸਕਾ ਵਾਸੀਆਂ ਨੂੰ ਇਸ ਚੱਲ ਰਹੇ ਵਪਾਰ ਯੁੱਧ ਬਾਰੇ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੂੰ ਸੁਨੇਹਾ ਭੇਜਣ ਦੇ ਵਿੱਚ ਮਦਦ ਕਰਨ ਦੀ ਗੱਲ ਆਖੀ ਹੈ। BC ਦੇ ਪ੍ਰੀਮੀਅਰ David Eby ਨੇ ਕਿਹਾ ਹੈ ਕਿ ਇਸ ਹਫ਼ਤੇ ਦੇ ਸ਼ੁਰੂ ਵਿੱਚ ਐਬੀ ਦੀ ਸਰਕਾਰ ਨੇ ਕਾਨੂੰਨ ਪੇਸ਼ ਕੀਤਾ ਜੋ ਅਲਾਸਕਾ ਦੀ ਯਾਤਰਾ ਦੇ ਲਈ BC ਬੁਨਿਆਦੀ ਢਾਂਚੇ ਦੀ ਵਰਤੋਂ ਕਰਨ ਵਾਲੇ ਟਰੱਕਾਂ ਅਤੇ ਵਾਹਨਾਂ ਉੱਤੇ ਟੈਕਸ ਲਗਾਵੇਗਾ, ਜਿਸ ਨੂੰ ਵੇਖ ਇਸ ਦੇ ਜਵਾਬ ਦੇ ਵਿੱਚ ਅਲਾਸਕਾ ਦੇ ਸੈਨੇਟਰ ਡੈਨ ਸੁਲੀਵਾਨ ਨੇ ਇੱਕ ਰੇਡੀਓ ਸ਼ੋਅ ਦੇ ਵਿੱਚ ਕਿਹਾ ਕਿ ਉਹ ਇਹ ਮੰਗ ਕਰਨਗੇ ਕਿ ਕਰੂਜ਼ ਜਹਾਜ਼ BC ਬੰਦਰਗਾਹਾਂ ਨੂੰ ਬਾਈਪਾਸ ਕਰਕੇ ਦੂਜੀਆਂ ਥਾਵਾਂ ਤੇ ਜਾਣ। ਸਾਨੂੰ ਅਲਾਸਕਾ ਵਾਸੀਆਂ ਨੂੰ ਡੋਨਲਡ ਟਰੰਪ ਨੂੰ ਸੁਨੇਹਾ ਭੇਜਣ ਦੀ ਲੋੜ ਹੈ ਕਿ ਅਸੀਂ ਕਿੰਨੇ ਆਪਸ ਦੇ ਵਿੱਚ ਜੁੜੇ ਹੋਏ ਹਾਂ। ਐਬੀ ਨੇ ਕਿਹਾ, ਸਾਡੀਆਂ ਅਰਥ ਵਿਵਸਥਾਵਾਂ ਦੇ ਵਿਚਕਾਰ ਸੰਬੰਧਾਂ ਬਾਰੇ ਅਸੀਂ ਮਿਲ ਕੇ ਅਲਾਸਕਾ ਹਾਈਵੇ ਬਣਾਇਆ ਹੈ ਅਤੇ ਮੈਨੂੰ ਬਹੁਤ ਉਮੀਦ ਹੈ ਕਿ ਅਲਾਸਕਾ ਦੇ ਰਿਪਬਲਿਕਨ ਸੈਨੇਟਰ ਰਾਸ਼ਟਰਪਤੀ ਨੂੰ ਇਹ ਸੁਨੇਹਾ ਭੇਜ ਰਹੇ ਨੇ, ਕਿਉਂਕਿ ਤੁਸੀਂ ਬਹੁਤ ਜਲਦੀ ਦੇਖ ਸਕਦੇ ਹੋ ਕਿ ਵਪਾਰ ਯੁੱਧ ਕਿੰਨਾ ਵਿਨਾਸ਼ਕਾਰੀ ਹੁੰਦਾ ਹੈ। ਐਬੀ ਨੇ ਕਿਹਾ ਕਿ ਵਪਾਰ ਯੁੱਧ ਕਿਸੇ ਦੇ ਲਈ ਵੀ ਯੋਗ ਨਹੀਂ ਹੈ ਤੇ ਸਾਨੂੰ ਅਲਾਸਕਾ ਦੇ ਲੋਕ ਪਸੰਦ ਨਹੀਂ, ਸਾਨੂੰ ਅਮਰੀਕੀ ਲੋਕ ਪਸੰਦ ਨੇ ਅਤੇ ਸਾਨੂੰ ਲੱਗਦਾ ਹੈ ਕਿ ਉਹ ਬਹੁਤ ਮਹਾਨ ਲੋਕ ਨੇ, ਪਰ ਉਹਨਾਂ ਦੇ ਕੋਲ ਹੁਣ ਇੱਕ ਘਟੀਆ ਰਾਸ਼ਟਰਪਤੀ ਹੈ ਅਤੇ ਇਸ ਦੇ ਲਈ ਅਸੀਂ ਚਾਹੁੰਦੇ ਹਾਂ ਕਿ ਉਹ ਅੱਗੇ ਆਉਣ ਅਤੇ ਰਾਸ਼ਟਰਪਤੀ ਨੂੰ ਸੁਨੇਹਾ ਭੇਜਣ।
Well, let's be honest with ourselves. The President of the United States, Donald Trump, is threatening to use economic force to annex our country as the 51st state. He's threatening to come after our water. He's threatening to redraw our borders. And I understand that Alaskans might feel anxious about the idea of an additional charge on trucks going from Washington State to Alaska. But we need Alaskans to send the message to Donald Trump about how intertwined we are, about the connections between our economies, that we built the Alaska Highway together. And I hope very much that the elected Republicans in Alaska are sending that message to the president, because you can see very quickly how destructive a trade war is. It's not worth it for anybody. And we don't want to use this tool. We like Alaskans. We think they're great. We like Americans. We think they're great. They've just got a lousy president. And so we want them to step up and send the message to the president, look, you're tanking the U.S. economy.
You're destroying consumer confidence. You've wiped out trillions of dollars of value in the stock market. Can you stop already and focus on the priorities that we all have of increasing prosperity and reducing costs? And Team Canada is there when the Americans are ready for that.
ਜ਼ਿਕਰਯੋਗ ਹੈ ਕਿ ਵੈਨਕੂਵਰ ਬੰਦਰਗਾਹ ਨੇ ਕਿਹਾ ਹੈ ਕਿ ਇਹ ਯਾਦ ਰੱਖਣਾ ਮਹੱਤਵਪੂਰਨ ਹੈ ਕਿ ਕੈਨੇਡਾ ਪਲੇਸ ਕਰੂਜ਼ ਟਰਮੀਨਲ ਇੱਕ ਸਥਾਪਿਤ ਹੋਮ ਪੋਰਟ ਹੈ, ਜਿੱਥੇ ਕਰੂਜ਼ ਲਾਈਨਾਂ ਅਲਾਸਕਾ ਸੀਜ਼ਨ ਦੇ ਲਈ ਆਪਣੇ ਜਹਾਜ਼ਾਂ ਨੂੰ ਆਧਾਰ ਬਣਾਉਂਦੀਆਂ ਨੇ, ਨਾ ਕਿ ਇੱਕ ਬੰਦਰਗਾਹ ਜੋ ਉਹ ਅਲਾਸਕਾ ਜਾਂਦੇ ਸਮੇਂ ਸੰਖੇਪ ਵਿੱਚ ਜਾਂਦੇ ਨੇ। ਤੇ ਬੰਦਰਗਾਹ ਨੇ ਕਿਹਾ ਹੈ ਕਿ ਵੈਨਕੂਵਰ ਲਗਭਗ 40 ਸਾਲਾਂ ਤੋਂ ਅਲਾਸਕਾ ਕਰੂਜ਼ ਦੇ ਲਈ ਇੱਕ ਪ੍ਰਮੁੱਖ ਹੋਟਸਪੋਟ ਰਿਹਾ ਹੈ ਅਤੇ ਮਹਾਮਾਰੀ ਤੋਂ ਬਾਅਦ ਦੀ ਦੁਨੀਆ ਦੇ ਵਿੱਚ ਇੱਕ ਸਾਲ ਦੇ ਵਿੱਚ 1.2 ਮਿਲੀਅਨ ਤੋਂ ਵੱਧ ਯਾਤਰੀਆਂ ਦੀ ਆਮਦ ਅਤੇ 300 ਤੋਂ ਵੱਧ ਜਹਾਜ਼ ਕਾਲਾਂ ਦਾ ਵੀ ਸਵਾਗਤ ਕੀਤਾ ਹੈ। ਦੱਸ ਦਈਏ, ਇਸ ਸਾਰੇ ਮਾਮਲੇ ਉੱਤੇ ਬੋਲਦੇ ਹੋਏ ਗ੍ਰੇਟਰ ਵਿਕਟੋਰੀਆ ਹਾਰਬਰ ਅਥਾਰਟੀ ਨੇ ਇੱਕ ਬਿਆਨ ਦੇ ਵਿੱਚ ਦੱਸਿਆ ਕਿ ਵਿਕਟੋਰੀਆ ਅਮਰੀਕੀ ਯਾਤਰੀਆਂ ਦੇ ਲਈ ਇੱਕ ਕੀਮਤੀ ਅਤੇ ਮੰਗਿਆ ਜਾਣ ਵਾਲਾ ਸਥਾਨ ਬਣਿਆ ਹੋਇਆ ਹੈ। ਅਥਾਰਟੀ ਨੇ ਵੀ ਕਿਹਾ ਕਿ ਅਸੀਂ ਆਪਣੇ ਉਦਯੋਗ ਭਾਈਵਾਲਾਂ ਦੇ ਨਾਲ ਮਿਲ ਕੇ ਕੰਮ ਕਰ ਰਹੇ ਹਾਂ ਤਾਂ ਜੋ ਇਹ ਯਕੀਨੀ ਬਣਾਇਆ ਜਾ ਸਕੇ ਕਿ ਕੈਨੇਡੀਅਨ ਸਟਾਫ ਅਲਾਸਕਾ ਕਰੂਜ਼ ਯਾਤਰੀਆਂ ਦਾ ਇੱਕ ਮਹੱਤਵਪੂਰਨ ਹਿੱਸਾ ਬਣੇ ਰਹਿਣ ਤੇ ਅਸੀਂ ਕਰੂਜ਼ ਲਾਈਨਾਂ ਅਤੇ ਸਰਕਾਰੀ ਭਾਈਵਾਲਾਂ ਦੇ ਨਾਲ ਚੱਲ ਰਹੀ ਗੱਲਬਾਤ ਦਾ ਵੀ ਸਵਾਗਤ ਕਰਦੇ ਹਾਂ ਤਾਂ ਜੋ ਇੱਕ ਟਿਕਾਊ ਅਤੇ ਪ੍ਰਫੁੱਲਤ ਕਰੂਜ਼ ਉਦਯੋਗ ਦਾ ਸਮਰਥਨ ਕੀਤਾ ਜਾ ਸਕੇ, ਜੋ ਸਰਹੱਦ ਦੇ ਦੋਵੇਂ ਪਾਸੇ ਯਾਤਰੀਆਂ, ਕਾਰੋਬਾਰਾਂ ਅਤੇ ਸਥਾਨਕ ਭਾਈਵਾਲੀਆਂ ਨੂੰ ਲਾਭ ਪਹੁੰਚਾਵਾਂਗੇ। Bureau report, channel Punjabi.